ਅਗਲੀ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੀ। ਅ, ਮੁੱਖ ਮੰਤਰੀ ਸਾਹਿਬ ਕਿਉਂਕਿ ਉਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਹੈ ਤੇ ਇਸ ਕਰਕੇ ਕਲੇਮ ਕਰਦਾ ਹਰ ਲੀਡਰ ਕਿ ਮੈਂ ਤਾਂ ਆਮ ਆਦਮੀ ਹਾਂ, ਪਰ ਕਹਿੰਦੇ ਕਿ ਆਮ ਤੋਂ ਖਾਸ ਬਣੇ ਮੁੱਖ ਮੰਤਰੀ ਹੁਣ ਸੰਗਤ ਤੋਂ ਵੀ ਵੱਡੇ ਹੋ ਗਏ ਜੀ।
ਦੇਖੋ, ਇਹ ਨਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਕੱਲ ਨਤਮਸਤਕ ਹੋਣ ਗਏ ਸੀ, ਉੱਥੇ ਸੰਗਤ ਦੀ ਪੰਗਤ ਨੂੰ ਰੋਕ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ।
ਇਹੀ ਨਹੀਂ ਗਾ, ਇਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਹ ਪਟਿਆਲੇ ਸੀਗੇ ਤੇ ਬੱਸ ਅੱਡੇ ਨੂੰ ਕਿ ਮੂਹਰੇ ਤੋਂ ਕਾਫਲਾ ਲੰਘਣਾ ਜੀ ਸੜਕ ਤੋਂ, ਬੱਸ ਅੱਡੇ ਨੂੰ ਤਾਲਾ ਲਾਤਾ ਪੁਲਿਸ ਪ੍ਰਸ਼ਾਸਨ ਤੇ ਉੱਥੇ ਬੱਸਾਂ ਤਾਂ ਕੀ ਨਿਕਲਣੀਆਂ ਸੀ, ਲੋਕਾਂ ਦਾ ਨਿਕਲਣਾ ਆਉਣਾ ਜਾਣਾ ਔਖਾ ਕਰਤਾ।
ਹੂੰ।
ਤੇ ਉਹਦੇ ਕਰਕੇ ਇੱਕ ਵਾਰ ਤਾਂ ਸੜਕ ਤੇ ਧਰਨਾ ਲੱਗਣ ਵਾਲੀ ਸਥਿਤੀ ਹੋ ਗਈ ਸੀ, ਲੋਕ ਬੈਗੀ ਬੈਗ ਟੈਚੀਆਂ ਲੈ ਕੇ ਸੜਕ ਤੇ ਬੈਠਣ ਲਈ ਹੋ ਗਏ ਸੀ।
ਹੂੰ।
ਫਿਰ ਪੱਚੀ ਮਿੰਟਾਂ ਬਾਅਦ ਉਹ ਗੇਟ ਖੋਲ੍ਹਿਆ। ਸੋ ਇਹੋ ਜਿਹੀ ਹਾਲਤ ਹੈ, ਮਤਲਬ ਕਿ ਕਾਫਲਾ ਲੰਘਣ ਲੱਗਿਆ ਵੀ ਹੁਣ ਸੜਕਾਂ ਦਾ ਡਰ ਲੱਗਣ ਲੱਗ ਗਿਆ, ਤੁਸੀਂ ਲੋਕਾਂ ਨੂੰ ਘਰਾਂ 'ਚ ਨੂੜੋਗੇ। ਇਹ ਇਹ ਜੇ ਇੰਨਾ ਡਰ ਲੱਗਦਾ ਭਾਈ ਮੁਰਗੀ ਖਾਨਾ ਹੈਗਾ ਖੋਲ ਲਓ, ਇੱਕ ਛੱਡੋ ਦੋ ਖੋਲ ਲਓ, ਹੈਂ ਚੁਰਾਨਵੇਂ ਖੋਲ ਲਓ ਚਾਹੇ ਮੁਰਗੀ ਖਾਨੇ, ਕੌਣ ਰੋਕਦਾ ਤੁਹਾਨੂੰ?
ਹੂੰ, ਸਹੀ। ਉਹ ਖੋਲ ਹੂੰ। ਹੂੰ।
ਸੋ ਇਸ ਲਈ ਇਹ ਵਰਤਾਰਾ ਸ਼ੋਭਦਾ ਨਹੀਂ।
ਹੂੰ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇੱਕ ਦਿਨ ਪਹਿਲਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਮੱਥਾ ਟੇਕਣ ਆਏ,
ਠੀਕ ਹੈ ਜੀ।
ਤੇ ਜਿੱਦਣ ਮੱਥਾ ਟੇਕਣ ਆਏ ਆ, ਮਤਲਬ ਦਸਤਾਰਬੰਦੀ ਤੋਂ ਬਾਅਦ ਵਾਲੀਆਂ ਘਟਨਾਵਾਂ ਕੱਲ ਤੋਂ ਪਹਿਲਾਂ ਇੱਕ ਦਿਨ।
ਹੂੰ, ਹੂੰ।
ਸੋ ਜਦੋਂ ਦਿਨ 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 ਦੇ ਵਿੱਚ ਪੂਰਾ ਮੱਥਾ ਟੇਕਣ ਆਏ ਤਾਂ ਦਰਬਾਰ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਬਾਹਰ ਪੁਲਿਸ ਪ੍ਰਸ਼ਾਸਨ ਤੇ ਦਰਬਾਰ ਸਾਹਿਬ ਦੇ ਅੰਦਰ ਐਸਜੀਪੀਸੀ ਦੀ ਟਾਸਕ ਫੋਰਸ, ਸੰਗਤ ਚੋਂ ਪੰਡਾਲ ਖਾਲੀ ਕਰਾ ਲਿਆ ਗਿਆ।
ਹੂੰ, ਹੂੰ।
ਦਰਬਾਰ ਸਾਹਿਬ ਦਾ, ਕੇਸਗੜ੍ਹ ਸਾਹਿਬ ਦਾ ਅੰਦਰਲਾ ਸਾਰਾ ਵਿਹੜਾ ਖਾਲੀ ਕਰਾ ਲਿਆ ਗਿਆ, ਸਾਰੀ ਸੰਗਤ ਨੂੰ ਰੋਕ ਕੇ ਇਕੱਲੇ ਜਥੇਦਾਰ ਸਾਹਿਬ ਨੂੰ ਮੱਥਾ ਟਿਕਾਇਆ। ਮਤਲਬ ਜਥੇਦਾਰ ਸਾਹਿਬ ਨੂੰ ਵੀ ਸੰਗਤ ਹੁਣ ਭੈ ਆਉਂਦਾ।
ਹੂੰ। ਹੂੰ, ਜੀ।
ਸੋ ਇਸ ਸਥਿਤੀ ਦੇ ਵਿੱਚ ਤੁਸੀਂ ਕੌਮ ਦੀ ਅਗਵਾਈ ਕਰੋਗੇ ਫਿਰ?
ਹੂੰ।
ਉਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤਾਂ ਆਪ ਕਹਿੰਦੇ ਹੁੰਦੇ ਸੀ ਕਿ ਹੂਟਰ ਮਾਰਦੀਆਂ ਗੱਡੀਆਂ ਨੇ, ਆ ਨਾਲ ਐਂ ਲਈ ਫਿਰਦੇ ਨੇ ਜੀ, ਆਪਣੇ ਬੰਦਿਆਂ ਤੋਂ ਕਾਹਦਾ ਡਰ ਜੀ।
ਹੂੰ।
ਤੇ ਭਾਈ ਪੱਚੀ ਮਿੰਟ ਸੰਗਤ ਨੂੰ ਧੁੱਪੇ ਖੜਾਈ ਰੱਖਿਆ,
ਉਹ ਅੱਛਾ।
ਪੱਚੀ ਮਿੰਟ। ਥੋੜੇ ਯਾਦ ਹੋਣਾ, ਇੱਕ ਵਾਰ ਦਰਬਾਰ ਸਾਹਿਬ ਗਏ ਸੀ, ਬਾਹਰਲੇ ਗਲਿਆਰੇ ਤੋਂ ਪੁਲਿਸ ਪੁਲਿਸ ਨੇ ਰੋਕਤਾ ਸੀ ਸਾਰੀ ਸੰਗਤ ਨੂੰ।
ਹਾਂਜੀ, ਹਾਂਜੀ, ਰੋਕਤਾ ਸੀ।
ਉਸ ਵਾਰ ਵੀ ਇਹਨਾਂ ਦੀ ਮੌਤ ਹੋਈ ਸੀ ਕਿ ਅੱਜ ਤੱਕ ਨਹੀਂ ਹੋਇਆ ਦਰਬਾਰ ਸਾਹਿਬ 'ਚ ਕਦੇ ਏਦਾਂ ਕਿਸੇ ਰੋਕਿਆ ਗਿਆ ਹੋਵੇ।
ਹੂੰ।
ਤੇ ਤੁਹਾਡੇ ਟਾਈਮ 'ਚ ਇਹ ਵੀ ਹੋਇਆ ਤੇ ਹੁਣ ਕੇਸਗੜ੍ਹ ਸਾਹਿਬ ਇਹੀ ਵਰਤਾਰਾ। ਹਾਂ, ਚੰਗਾ ਕੰਮ ਸਿਰਫ ਇੰਨਾ ਕੁ ਹੋਇਆ ਕਿ ਇਹਨਾਂ ਤੋਂ ਪਹਿਲਾਂ ਜਿਹੜੇ ਅੰਦਰ ਸੀ ਪੰਜ ਸੱਤ ਸ਼ਰਧਾਲੂ, ਹੈਂ ਜਿੱਦਾਂ ਹੀ ਇਹ ਵੜਨ ਲੱਗੇ ਤਾਂ ਇਹਨਾਂ ਦੀ ਨਾਲ ਦੀ ਸਿਕਿਉਰਿਟੀ ਉਹਨਾਂ ਨੂੰ ਪਰੇ ਕਰਨ ਦੀ ਕੋਸ਼ਿਸ਼ ਕੀਤੀ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਨਹੀਂ, ਇਹਨਾਂ ਨੂੰ ਮੱਥਾ ਟੇਕਣ ਦਿਓ, ਏਦਾਂ ਨਾ ਕਰੋ।
ਹੂੰ।
ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਕੋਈ ਆਰਡਰ ਦੇ ਕੇ ਆਉਂਦੇ ਨੇ ਕਿ ਵੀ ਅੱਜ ਸਾਰਿਆਂ ਨੂੰ ਰੋਕ ਦਿਓ, ਪ੍ਰਸ਼ਾਸਨ ਆਪ ਹੀ ਰੋਕਦਾ, ਪੁਲਿਸ ਆਪ ਹੀ ਰੋਕਦੀ, ਸਿਕਿਉਰਿਟੀ ਵਾਲੇ ਆਪ ਹੀ ਰੋਕਦੇ।
ਜੀ। ਹੂੰ।
ਪਰ ਤੁਹਾਨੂੰ ਆਮ ਘਰਾਂ ਤੋਂ, ਤੁਸੀਂ ਤਾਂ ਪਿੰਡ ਤੋਂ ਆਉਂਦੇ ਹੋ, ਤੁਹਾਨੂੰ ਤਾਂ ਪਤਾ ਹੈ ਕਿ ਜਦੋਂ ਕੋਈ ਵੀਆਈਪੀ ਜਾਂਦਾ ਤਾਂ ਆਮ ਲੋਕਾਂ ਦਾ ਕੀ ਵਿਵਹਾਰ ਹੁੰਦਾ। ਤੁਸੀਂ ਫਿਰ ਇਹ ਆਰਡਰ ਤਾਂ ਦੇ ਸਕਦੇ ਹੋ ਕਿ ਏਦਾਂ ਨਹੀਂ ਕਰਨਾ।
ਹੂੰ, ਹੂੰ, ਹੂੰ। ਹੂੰ। ਸਹੀ ਹੈ।
ਤੁਹਾਡੇ ਲਈ ਬਕਾਇਦਾ ਤੌਰ ਤੇ ਗਬਲਾ ਗੇਟ ਖੁੱਲਦਾ ਹੈ, ਉਸ ਗੇਟ ਚੋਂ ਤੁਹਾਨੂੰ ਵੀਆਈਪੀ ਗੇਟ ਚੋਂ ਲਿਜਾਇਆ ਜਾਂਦਾ ਹੈ ਤੇ ਗੁਰੂ ਘਰਾਂ 'ਚ ਵੀ ਵੀਆਈਪੀ ਬਣਾ।
ਹੂੰ।
ਸੋ ਇਹ ਇਹ ਵਰਤਾਰਾ ਕਿਹੋ ਜਿਹਾ ਸ਼ੋਭਦਾ ਜੀ?
ਜੀ।
ਉਹ ਬਹੁਤ ਚੱਲਦੀ ਹੈ ਨਾ ਸੋਸ਼ਲ ਮੀਡੀਆ ਤੇ ਕਿ ਇੱਕ ਮੰਦਿਰ 'ਚ ਕੋਈ ਸ਼ਰਧਾਲੂ ਗਿਆ ਤੇ ਕਹਿੰਦੇ ਕਿ ਉਹਨੂੰ ਆ ਕੇ ਇੱਕ ਪੰਡਤ ਨੇ ਕਿਹਾ ਕਿ ਇੰਨੀ ਪਰਚੀ ਲੱਗੂਗੀ, ਇੰਨੀ ਸੇਵਾ ਲੱਗੂਗੀ, ਤੈਨੂੰ ਸਿੱਧੇ ਦਰਸ਼ਨ ਕਰਾ ਲੈਣਾ। ਉਹ ਕਹਿੰਦੇ ਨਹੀਂ, ਇਹ ਤੋਂ ਵੱਧ ਦੇ ਦੇਣੇ, ਭਗਵਾਨ ਨੂੰ ਕਹੋ ਕਿ ਬਾਹਰ ਆ ਕੇ ਮਿਲ ਲੈਣਗੇ।
ਹੂੰ।
ਪੰਡਤ ਕਹਿੰਦੇ ਮਜ਼ਾਕ ਕਰ ਰਹੇ? ਉਹ ਕਹਿੰਦੇ ਮਜ਼ਾਕ ਸ਼ੁਰੂ ਕਿਹਨੇ ਕੀਤਾ?
ਹੂੰ।
ਕਿ ਪਰਮਾਤਮਾ ਵੀ ਐ ਫੀਸ ਦੇ ਕੇ ਮਿਲਦਾ। ਸੋ ਉਸ ਤਰ੍ਹਾਂ ਪਰਮਾਤਮਾ ਵੀ ਐ ਵੀਆਈਪੀ ਬਣੇ, ਉਹਦੇ ਲਈ ਤਾਂ ਉੱਥੇ ਭਾਈ ਸ਼ਰਧਾ ਹੀ ਵੱਡੀ ਹੈ।
ਸਹੀ। ਹੂੰ।
ਸੋ ਇਸ ਲਈ ਉੱਥੇ ਵੀਆਈਪੀ ਬਣਨਾ ਛੱਡ ਗਿਆ। ਮੁੱਖ ਮੰਤਰੀ ਸਾਹਿਬ ਤੇ ਜਥੇਦਾਰ ਸਾਹਿਬ ਜੇ ਵੀਆਈਪੀ ਤਰ੍ਹਾਂ ਵਿਚਰਨਗੇ, ਫਿਰ ਉਹ ਲੋਕ ਨੁਮਾਇੰਦੇ, ਕੌਮ ਦੇ ਮੁਖੀ, ਪੰਜਾਬ ਦੇ ਮੁਖੀ ਕਿਵੇਂ ਕਹਾਉਣਗੇ? ਇਹ ਸਵਾਲ ਹੈਗਾ। ਇਹ ਵਰਤਾਰਾ ਤਾਂ ਰਾਜੇ ਮਹਾਰਾਜਿਆਂ ਦੇ ਟਾਈਮ ਸੀ ਜਨਾਬ, ਕੈਪਟਨ ਅਮਰਿੰਦਰ ਦੇ ਟਾਈਮ, ਜਿਹਦੇ ਪਰ ਤੁਸੀਂ ਸਵਾਲ ਖੜੇ ਕਰਦੇ ਸੀ।
ਹੂੰ, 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 ਹੂੰ।
ਸੋ ਸੋ ਉਹਦੇ ਨਾਲੋਂ ਵੱਡੇ ਵੀਆਈਪੀ ਬਣਾ ਬਣ ਗਏ। ਸੋ ਇਹ ਕੱਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਾਪਰਿਆ ਜੀ, ਤੇ ਮੁੱਖ ਮੰਤਰੀ ਸਾਹਿਬ ਦੇ ਕਾਰਨ ਪੱਚੀ ਤੀਹ ਮਿੰਟ ਸੰਗਤ ਖੜੀ ਰਹੀ ਔਰ ਫਿਰ ਇੱਕ ਫੋਟੋ ਸੈਸ਼ਨ ਦੇ ਲਈ ਮੁੱਖ ਮੰਤਰੀ ਸਾਹਿਬ ਜਦੋਂ ਵਾਪਸ ਆਉਂਦੇ ਹੋਏ ਸੰਗਤ ਨਾਲ ਫਤਿਹਾਂ ਦੀ ਸਾਂਝ ਪਾ ਰਹੀ ਸੀ ਤਾਂ ਇੱਕ ਬੀਬੀ ਨੇ ਬਾਂਹ ਫੜ ਕੇ ਕਿਹਾ ਕਿ ਭਾਈ ਇਸ ਗੁਰੂ ਦੀ ਧਰਤੀ ਤੇ ਆਏ, ਕੋਈ ਮੱਤ ਲੈ ਕੇ ਜਾਈ।
ਹੂੰ।
ਤੇ ਮਾਨ ਸਾਹਿਬ ਨੇ ਉਹਦੇ ਬੀਬੀ ਕੰਨੀ ਮੂੰਹ ਕਰ ਲਿਆ।
ਸਹੀ ਹੈ ਬਿਲ
ਹਾਂਜੀ, ਜਿੱਦਾਂ ਹੀ ਬੀਬੀ ਨੇ ਕਿਹਾ ਕਿ ਕਿਸਾਨਾਂ ਦਾ ਮਸਲਾ ਹੱਲ ਕਰ, ਮਾਨ ਸਾਹਿਬ ਨੇ ਮੂੰਹ ਹੀ ਮੋੜ ਲਿਆ ਕਿ ਆਹ ਕੀ ਹੋ ਗਿਆ, ਪਰ ਉਹ ਕਲਿੱਪ ਚੱਲ ਗਿਆ ਜਨਾਬ।
ਹੂੰ। ਹੂੰ, ਬਿਲਕੁਲ।
ਸੋ ਇਸ ਲਈ ਪਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ ਤੇ ਉਹ ਜਿਸ ਅਹੁਦੇ ਤੇ ਨੇ ਉਸ ਅਹੁਦੇ ਦੇ ਹਾਣ ਦੇ ਹੋ ਕੇ ਕੰਮ ਕਰ ਸਕਣ।
ਹੂੰ। ਕਈ ਵਾਰੀ ਚੀਜ਼ਾਂ ਵਾਪਰਦੀਆਂ ਨੇ ਪਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਸੁਭਾਇਕੀ ਵਾਪਰ ਗਈਆਂ, ਪਰ ਉਹ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਕਿੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ ਨੇ। ਬੀਬੀਆਂ ਆਮ ਹੀ ਪਿੰਡਾਂ ਦੇ ਵਿੱਚ ਦੇਖ ਲਓ ਤੁਸੀਂ, ਕੋਈ ਅਫਸਰ ਆ ਜੇ, ਕੋਈ ਪੁਲਿਸ ਵਾਲਾ ਆ ਜੇ, ਬੋਲਦੀਆਂ ਹੀ ਨਹੀਂ। ਅਗਲਾ ਕਹਿੰਦਾ ਕਿ ਨਹੀਂ ਆਪਾਂ ਕੀ ਬੋਲ ਕੇ ਕਰਨਾ, ਬੰਦੇ ਹੈਗੇ ਆ। ਪਰ ਪਤਾ ਨਹੀਂ ਕਿਸੇ ਦੇ ਬੀਬੀ ਨੇ ਮੁੱਖ ਮੰਤਰੀ ਦੀ ਬਾਂਹ ਫੜ ਕੇ ਕਹਿ ਦੇਣਾ ਭਾਈ ਕਿਸਾਨਾਂ ਦਾ ਮਸਲਾ ਹੱਲ ਕਰ, ਕੋਈ ਸੁਮੱਤ ਲੈ ਕੇ ਜਾ। ਇਹ ਛੋਟੇ ਸ਼ਬਦ ਨਹੀਂ ਹੁੰਦੇ, ਬਹੁਤ ਵੱਡੇ ਸ਼ਬਦ।
ਇੰਨੀ ਮੈਂ ਕਹਿੰਦਾ ਹਾਂ ਕੁਝ ਵੀ ਨਾ ਕਹੋ, ਇੰਨੀ ਗੱਲ ਹੀ ਬਹੁਤ ਸੰਪੂਰਨ ਹੈ ਕਿ ਭਾਈ ਇਸ ਧਰਤੀ ਤੇ ਆਇਆ ਹੁਣ ਕੋਈ ਮੱਤ ਲੈ ਕੇ ਜਾਏ।
ਕੁਛ ਵੀ ਨਾ, ਬਿਲਕੁਲ। ਮੱਤ ਲੈ ਕੇ ਜਾ, ਬਿਲਕੁਲ ਸਹੀ, ਬਿਲਕੁਲ। ਇਹਦੇ ਚ ਬਹੁਤ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ। <laughs> ਜੀ।